ਮਲਾਰ ਮਹੱਲਾ ਚੌਥਾ। ਗੁਰ ਪ੍ਰਸਾਦੀ ਅੰਮ੍ਰਿਤ ਨਹੀਂ ਪੀਆ, ਤ੍ਰਿਸ਼ਨਾ ਭੂਖ ਨਾ ਜਾਈ। ਮਨਮੁਖ ਮੂੜ ਜਲਤ ਅਹੰਕਾਰੀ, ਹਉਮੈ ਵਿੱਚ ਦੁਖ ਪਾਈ। ਆਵਤ ਜਾਤ ਬਿਰਥਾ ਜਨਮ ਗਵਾਇਆ, ਦੁਖ ਲਾਗੈ ਪਛੁਤਾਈ। ਜਿਸ ਤੇ ਉਪਜੇ ਤਿਸਹਿ ਨਾ ਚੇਤਹਿ, ਧ੍ਰਿਗ ਜੀਵਨ ਧ੍ਰਿਗ ਖਾਈ। ਪ੍ਰਾਣੀ ਗੁਰਮੁਖ ਨਾਮ ਧਿਆਈ, ਹਰ ਹਰ ਕਿਰਪਾ ਕਰੇ ਗੁਰ ਮੇਲੇ, ਹਰ ਹਰ ਨਾਮ ਸਮਾਈ। ਰਹਾਉ। ਮਨਮੁਖ ਜਨਮ ਭਇਆ ਹੈ ਬਿਰਥਾ, ਆਵਤ ਜਾਤ ਲਜਾਈ। ਕਾਮ ਕ੍ਰੋਧ ਡੂਬੇ ਅਭਿਮਾਨੀ, ਹਉਮੈ ਵਿੱਚ ਜਲ ਜਾਈ। ਤਿਨ ਸਿੱਧ ਨ ਬੁੱਧ ਭਈ ਮਤ ਮੱਧਮ, ਲੋਭ ਲਹਿਰ ਦੁਖ ਪਾਈ। ਗੁਰ ਬਿਹੂਨ ਮਹਾ ਦੁਖ ਪਾਇਆ, ਜਮ ਪਕਰੇ ਬਿਲਲਾਈ। ਹਰ ਕਾ ਨਾਮ ਅਗੋਚਰ ਪਾਇਆ, ਗੁਰਮੁਖ ਸਹਿਜ ਸੁਭਾਈ। ਨਾਮ ਨਿਧਾਨ ਵਸਿਆ ਘਟ ਅੰਤਰ, ਰਸਨਾ ਹਰ ਗੁਣ ਗਾਈ। ਸਦਾ ਆਨੰਦ ਰਹੈ ਦਿਨ ਰਾਤੀ, ਏਕ ਸ਼ਬਦ ਲਿਵ ਲਾਈ। ਨਾਮ ਪਦਾਰਥ ਸਹਜੇ ਪਾਇਆ, ਇਹ ਸਤਿਗੁਰ ਕੀ ਵਡਿਆਈ। ਸਤਿਗੁਰ ਤੇ ਹਰ ਹਰ ਮਨ ਵਸਿਆ, ਸਤਿਗੁਰ ਕਉ ਸਦ ਬਲ ਜਾਈ। ਮਨ ਤਨ ਅਰਪ ਰਖਾਉ ਸਭ ਆਗੈ, ਗੁਰ ਚਰਣੀ ਚਿਤ ਲਾਈ। ਆਪਣੀ ਕਿਰਪਾ ਕਰੋ ਗੁਰ ਪੂਰੇ, ਆਪੇ ਲੈਹੁ ਮਿਲਾਈ। ਹਮ ਲੋਹ ਗੁਰ ਨਾਵ ਬੋਹਿਥਾ, ਨਾਨਕ ਪਾਰ ਲੰਘਾਈ। ਮਲਾਰ ਮਹੱਲਾ ਚੌਥਾ। ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜਨ ਬੋਲਤ ਸ੍ਰੀ ਰਾਮ ਨਾਮਾ, ਮਿਲ ਸਾਧ ਸੰਗਤ ਹਰ ਤੋਰ। ਰਹਾਉ। ਹਰ ਧਨ ਬਨਜਹੁ ਹਰ ਧਨ ਸੰਚਹੁ, ਜਿਸ ਲਾਗਤ ਹੈ ਨਹੀਂ ਚੋਰ। ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਘਨ ਹਰ ਕੀ ਘੋਰ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਨਾਨਕ ਜਨ ਹਰ ਕੀਰਤ ਗਾਈ, ਛੂਟ ਗਇਓ ਜਮ ਕਾ ਸਭ ਸੋਰ। ਮਲਾਰ ਮਹੱਲਾ ਚੌਥਾ। ਰਾਮ ਰਾਮ ਬੋਲ ਬੋਲ ਖੋਜਤੇ ਬਡਭਾਗੀ, ਹਰ ਕਾ ਪੰਥ ਕੋਊ ਬਤਾਵੈ, ਹਉ ਤਾ ਕੈ ਪਾਏ ਲਾਗੀ। ਰਹਾਉ।
ਹਰ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ। ਹਰ ਹਮ ਗਾਵਹਿ ਹਰ ਹਮ ਬੋਲਹਿ, ਔਰ ਦੁਤੀਆ ਪ੍ਰੀਤ ਹਮ ਤਿਆਗੀ। ਮਨ ਮੋਹਨ ਮੋਰੋ ਪ੍ਰੀਤਮ ਰਾਮ, ਹਰ ਪਰਮਾਨੰਦ ਬੈਰਾਗੀ। ਹਰ ਦੇਖੇ ਜੀਵਤ ਹੈ ਨਾਨਕ, ਇਕ ਨਿਮਖ ਪੱਲੋ ਮੁਖ ਲਾਗੀ। ਰਾਗ ਮਲਾਰ ਮਹੱਲਾ ਪੰਜਵਾਂ। ਚਉਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਆ ਤੂੰ ਸੋਚਹਿ, ਕਿਆ ਤੂੰ ਚਿਤਵਹਿ, ਕਿਆ ਤੂੰ ਕਰੈ ਉਪਾਏ। ਤਾ ਕਉ ਕਹੋ ਪਰਵਾਹ ਕਾਹੂ ਕੀ, ਜਿਹ ਗੋਪਾਲ ਸਹਾਏ। ਬਰਸੈ ਮੇਘ ਸਖੀ ਘਰ ਪਾਹੁਨ ਆਏ, ਮੋਹਿ ਦੀਨ ਕਿਰਪਾ ਨਿਧ ਠਾਕੁਰ, ਨਵ ਨਿਧ ਨਾਮ ਸਮਾਏ। ਰਹਾਉ। ਅਨਿਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਏ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਦੁਸ਼ਟ ਬਿਦਾਰੇ ਸਾਜਨ ਰਹਸੇ, ਇਹ ਮੰਦਰ ਘਰ ਅਪਨਾਏ। ਜਾਉ ਗ੍ਰਿਹ ਲਾਲ ਰੰਗੀਓ ਆਇਆ, ਤਉ ਮੈਂ ਸਭ ਸੁਖ ਪਾਏ। ਸੰਤ ਸਭਾ ਓਟ ਗੁਰ ਪੂਰੇ, ਧੁਰ ਮਸਤਕ ਲੇਖ ਲਿਖਾਏ। ਜਨ ਨਾਨਕ ਕੰਤ ਰੰਗੀਲਾ ਪਾਇਆ, ਫਿਰ ਦੂਖ ਨਾ ਲਾਗੈ ਆਏ। ਮਲਾਰ ਮਹੱਲਾ ਪੰਜਵਾਂ। ਖੀਰ ਆਧਾਰ ਬਾਰਿਕ ਜਬ ਹੋਤਾ, ਬਿਨ ਖੀਰੈ ਰਹਿਨ ਨਾ ਜਾਈ। ਸਾਰ ਸਮਾਲ ਮਾਤਾ ਮੁਖ ਨੀਰੈ, ਤਬ ਉਹ ਤ੍ਰਿਪਤ ਅਗਾਈ। ਹਮ ਬਾਰਿਕ ਪਿਤਾ ਪ੍ਰਭ ਦਾਤਾ, ਭੂਲਹਿ ਬਾਰਿਕ ਅਨਿਕ ਲੱਖ ਵਰੀਆ। ਆਨ ਠੌਰ ਨਾਹੀ ਜਹ ਜਾਤਾ। ਰਹਾਉ। ਚੰਚਲ ਮਤ ਬਾਰਿਕ ਬਪੁਰੇ ਕੀ, ਸਰਪ ਅਗਨ ਕਰ ਮੇਲੈ। ਮਾਤਾ ਪਿਤਾ ਕੰਠ ਲਾਏ ਰਾਖੈ, ਅਨੰਦ ਸਹਿਜ ਤਬ ਖੇਲੈ। ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ, ਤਿਸ ਬਾਰਿਕ ਭੂਖ ਕੈਸੀ। ਨਵ ਨਿਧ ਨਾਮ ਨਿਧਾਨ ਗ੍ਰਿਹ ਤੇਰੈ, ਮਨ ਬਾਂਛੈ ਸੋ ਲੈਸੀ। ਪਿਤਾ ਕਿਰਪਾਲ ਆਗਿਆ ਇਹ ਦੀਨੀ, ਬਾਰਿਕ ਮੁਖ ਮੰਗੈ ਸੋ ਦੇਨਾ। ਨਾਨਕ ਬਾਰਿਕ ਦਰਸ ਪ੍ਰਭ ਚਾਹੈ, ਮੋਹਿ ਹਿਰਦੈ ਬਸੈ ਨਿਤ ਚਰਨਾ। ਮਲਾਰ ਮਹੱਲਾ ਪੰਜਵਾਂ। ਸਗਲ ਵਿਧੀ ਜੁਰ ਆਹਰ ਕਰਿਆ, ਤਜਿਓ ਸਗਲ ਅੰਦੇਸਾ। ਕਾਰਜ ਸਗਲ ਆਰੰਭਿਓ ਘਰ ਕਾ, ਠਾਕੁਰ ਕਾ ਭਰੋਸਾ।
ਸੁਨੀਐ ਬਾਜੈ ਬਾਜ ਸੁਹਾਵੀ। ਭੋਰ ਭਇਆ ਮੈਂ ਪ੍ਰਿਅ ਮੁਖ ਪੇਖੇ, ਗ੍ਰਿਹ ਮੰਗਲ ਸੁਹਲਾਵੀ। ਰਹਾਉ। ਮਨੁਆ ਲਾਏ ਸਵਾਰੇ ਥਾਨਾ, ਪੂਛੋ ਸੰਤਾਂ ਜਾਏ। ਖੋਜਤ ਖੋਜਤ ਮੈਂ ਪਾਹੁਨ ਮਿਲਿਓ, ਭਗਤ ਕਰਾਓ ਨਿਵ ਪਾਏ। ਜਬ ਪ੍ਰਿਅ ਆਏ ਵਸੇ ਗ੍ਰਿਹ ਆਸਨ, ਤਬ ਹਮ ਮੰਗਲ ਗਾਇਆ। ਮੀਤ ਸਾਜਨ ਮੇਰੇ ਭਏ ਸੁਹੇਲੇ, ਪ੍ਰਭ ਪੂਰਾ ਗੁਰੂ ਮਿਲਾਇਆ। ਸਖੀ ਸਹੇਲੀ ਭਏ ਅਨੰਦਾ, ਗੁਰ ਕਾਰਜ ਹਮਰੇ ਪੂਰੇ। ਕਹੋ ਨਾਨਕ ਵਰ ਮਿਲਿਆ ਸੁਖ ਦਾਤਾ, ਛੋਡ ਨਾ ਜਾਈ ਦੂਰੇ। ਮਲਾਰ ਮਹੱਲਾ ਪੰਜਵਾਂ। ਰਾਜ ਤੇ ਕੀਟ, ਕੀਟ ਤੇ ਸੁਰਪਤ, ਕਰ ਦੋਖ ਜਠਰ ਕਉ ਭਰਤੇ। ਕਿਰਪਾ ਨਿਧ ਛੋਡ ਆਨ ਕਉ ਪੂਜਹਿ, ਆਤਮ ਘਾਤੀ ਹਰਤੇ। ਹਰ ਬਿਸਰਤ ਤੇ ਦੁਖ ਦੁਖ ਮਰਤੇ। ਅਨਿਕ ਬਾਰ ਭ੍ਰਮਹਿ ਬਹੁ ਜੋਨੀ, ਟੇਕ ਨਾ ਕਾਹੂ ਧਰਤੇ। ਰਹਾਉ। ਤਿਆਗ ਸੁਆਮੀ ਆਨ ਕਉ ਚਿਤਵਤ, ਮੂੜ ਮੁਗਧ ਖਲ ਖਰਤੇ। ਕਾਗਰ ਨਾਵ ਲੰਘਹਿ ਕਤ ਸਾਗਰ, ਬ੍ਰਿਥਾ ਕਥਤ ਹਮ ਤਰਤੇ। ਸਿਵ ਬਿਰੰਚ ਅਸੁਰ ਸੁਰ ਜੇਤੇ, ਕਾਲ ਅਗਨ ਮਹਿ ਜਰਤੇ। ਨਾਨਕ ਸਰਨ ਚਰਨ ਕਮਲਨ ਕੀ, ਤੁਮ ਨਾ ਡਾਰਹੁ ਪ੍ਰਭ ਕਰਤੇ। ਰਾਗ ਮਲਾਰ ਮਹੱਲਾ ਪੰਜਵਾਂ, ਦੁਪਦੇ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਮੇਰੇ ਓਏ ਬੈਰਾਗੀ ਤਿਆਗੀ, ਹਉ ਇਕ ਖਿਨ ਤਿਸ ਬਿਨ ਰਹਿ ਨਾ ਸਕਉ, ਪ੍ਰੀਤ ਹਮਾਰੀ ਲਾਗੀ। ਰਹਾਉ। ਉਨ ਕੈ ਸੰਗ ਮੋਹਿ ਪ੍ਰਭ ਚਿਤ ਆਵੈ, ਸੰਤ ਪ੍ਰਸਾਦ ਮੋਹਿ ਜਾਗੀ। ਸੁਨ ਉਪਦੇਸ ਭਏ ਮਨ ਨਿਰਮਲ, ਗੁਣ ਗਾਏ ਰੰਗ ਰਾਂਗੀ। ਇਹੋ ਮਨ ਦੇ ਕੀਏ ਸੰਤ ਮੀਤਾ, ਕਿਰਪਾਲ ਭਏ ਵਡਭਾਗੀ। ਮਹਾ ਸੁਖ ਪਾਇਆ ਵਰਨ ਨਾ ਸਾਕਉ, ਰੇਨ ਨਾਨਕ ਜਨ ਭਾਗੀ। ਮਲਾਰ ਮਹੱਲਾ ਪੰਜਵਾਂ। ਮਾਈ ਮੋਹਿ ਪ੍ਰੀਤਮ ਦੇਹੁ ਮਿਲਾਈ, ਸਗਲ ਸਹੇਲੀ ਸੁਖ ਭਰ ਸੂਤੀ, ਜਿਹ ਘਰ ਲਾਲ ਵਸਾਈ। ਰਹਾਉ। ਮੋਹਿ ਅਵਗਨ ਪ੍ਰਭ ਸਦਾ ਦਇਆਲਾ, ਮੋਹਿ ਨਿਰਗੁਣ ਕਿਆ ਚਤੁਰਾਈ। ਕਰੋ ਬਰਾਬਰ ਜੋ ਪ੍ਰਿਅ ਸੰਗ ਰਾਤੀ, ਇਹ ਹਉਮੈ ਕੀ ਢੀਠਾਈ।
ਭਈ ਨਿਮਾਣੀ ਸਰਨ ਇਕ ਤਾ ਕੀ, ਗੁਰ ਸਤਿਗੁਰ ਪੁਰਖ ਸੁਖਦਾਈ। ਏਕ ਨਿਮਖ ਮਹਿ ਮੇਰਾ ਸਭ ਦੁਖ ਕਾਟਿਆ, ਨਾਨਕ ਸੁਖ ਰੈਨ ਬਿਹਾਈ। ਮਲਾਰ ਮਹੱਲਾ ਪੰਜਵਾਂ। ਬਰਸ ਮੇਘ ਜੀ ਤਿਲ ਬਿਲਮ ਨ ਲਾਓ, ਬਰਸ ਪਿਆਰੇ ਮਨਹਿ ਸੁਧਾਰੇ, ਹੋਏ ਅਨੰਦ ਸਦਾ ਮਨ ਚਾਉ। ਰਹਾਉ। ਹਮ ਤੇਰੀ ਧਰ ਸੁਆਮੀਆਂ ਮੇਰੇ, ਤੂੰ ਕਿਉ ਮਨਹੁ ਵਿਸਾਰੇ। ਇਸਤਰੀ ਰੂਪ ਚੇਰੀ ਕੀ ਨਿਆਈ, ਸੋਭ ਨਹੀਂ ਬਿਨ ਭਰਤਾਰੇ। ਬਿਨਉ ਸੁਨਿਓ ਜਬ ਠਾਕੁਰ ਮੇਰੈ, ਬੇਗ ਆਇਓ ਕਿਰਪਾ ਧਾਰੇ। ਕਹੋ ਨਾਨਕ ਮੇਰੋ ਬਨਿਓ ਸੁਹਾਗੋ, ਪਤ ਸੋਭਾ ਭਲੇ ਅਚਾਰੇ। ਮਲਾਰ ਮਹੱਲਾ ਪੰਜਵਾਂ। ਪ੍ਰੀਤਮ ਸਾਚਾ ਨਾਮ ਧਿਆਏ, ਦੂਖ ਦਰਦ ਬਿਨਸੈ ਭਵ ਸਾਗਰ, ਗੁਰ ਕੀ ਮੂਰਤ ਹਿਰਦੈ ਵਸਾਏ। ਰਹਾਉ। ਦੁਸ਼ਮਨ ਹਤੇ ਦੋਖੀ ਸਭ ਵਿਆਪੇ, ਹਰ ਸਰਣਾਈ ਆਇਆ। ਰਾਖਨ ਹਾਰੈ ਹਾਥ ਦੇ ਰਾਖਿਓ, ਨਾਮ ਪਦਾਰਥ ਪਾਇਆ। ਕਰ ਕਿਰਪਾ ਕਿਲਵਿਖ ਸਭ ਕਾਟੇ, ਨਾਮ ਨਿਰਮਲ ਮਨ ਦੀਆ। ਗੁਣ ਨਿਧਾਨ ਨਾਨਕ ਮਨ ਵਸਿਆ, ਬਹੁੜ ਦੂਖ ਨਾ ਥੀਆ। ਮਲਾਰ ਮਹੱਲਾ ਪੰਜਵਾਂ। ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ, ਪ੍ਰੇਮ ਭਗਤ ਆਪਣੋ ਨਾਮ ਦੀਜੈ, ਦਇਆਲ ਅਨੁਗ੍ਰਹ ਧਾਰੇ। ਰਹਾਉ। ਸਿਮਰਉ ਚਰਨ ਤੁਹਾਰੇ ਪ੍ਰੀਤਮ, ਹਿਰਦੈ ਤੁਹਾਰੀ ਆਸਾ। ਸੰਤ ਜਨਾ ਪਹਿ ਕਰੋ ਬੇਨਤੀ, ਮਨ ਦਰਸ਼ਨ ਕੀ ਪਿਆਸਾ। ਬਿਛੁਰਤ ਮਰਨ ਜੀਵਨ ਹਰ ਮਿਲਤੇ, ਜਨ ਕਉ ਦਰਸ਼ਨ ਦੀਜੈ। ਨਾਮ ਆਧਾਰ ਜੀਵਨ ਧਨ ਨਾਨਕ, ਪ੍ਰਭ ਮੇਰੇ ਕਿਰਪਾ ਕੀਜੈ। ਮਲਾਰ ਮਹੱਲਾ ਪੰਜਵਾਂ। ਅਬ ਆਪਣੇ ਪ੍ਰੀਤਮ ਸਿਉ ਬਨ ਆਈ, ਰਾਜਾ ਰਾਮ ਰਮਤ ਸੁਖ ਪਾਇਓ, ਬਰਸ ਮੇਘ ਸੁਖਦਾਈ। ਰਹਾਉ। ਇਕ ਪਲ ਬਿਸਰਤ ਨਹੀਂ ਸੁਖ ਸਾਗਰ, ਨਾਮ ਨਵੈ ਨਿਧ ਪਾਈ। ਉਦੌਤ ਭਇਓ ਪੂਰਨ ਭਾਵੀ ਕੋ, ਭੇਟੇ ਸੰਤ ਸਹਾਈ। ਸੁਖ ਉਪਜੇ ਦੁਖ ਸਗਲ ਬਿਨਾਸੇ, ਪਾਰ ਬ੍ਰਹਮ ਲਿਵ ਲਾਈ। ਤਰਿਓ ਸੰਸਾਰ ਕਠਿਨ ਭੈ ਸਾਗਰ, ਹਰ ਨਾਨਕ ਚਰਨ ਧਿਆਈ। ਮਲਾਰ ਮਹੱਲਾ ਪੰਜਵਾਂ।
ਘਨਹਰ ਬਰਸ ਸਗਲ ਜਗ ਛਾਇਆ, ਭਏ ਕਿਰਪਾਲ ਪ੍ਰੀਤਮ ਪ੍ਰਭ ਮੇਰੇ, ਅਨੰਦ ਮੰਗਲ ਸੁਖ ਪਾਇਆ। ਰਹਾਉ। ਮਿਟੇ ਕਲੇਸ ਤ੍ਰਿਸ਼ਨ ਸਭ ਬੂਝੀ, ਪਾਰ ਬ੍ਰਹਮ ਮਨ ਧਿਆਇਆ। ਸਾਧ ਸੰਗ ਜਨਮ ਮਰਨ ਨਿਵਾਰੇ, ਬਾਹੁਰ ਨਾ ਕਤਹੂ ਧਾਇਆ। ਮਨ ਤਨ ਨਾਮ ਨਿਰੰਜਨ ਰਾਤਾਉ, ਚਰਨ ਕਮਲ ਲਿਵ ਲਾਇਆ। ਅੰਗੀਕਾਰ ਕੀਓ ਪ੍ਰਭ ਆਪਣੈ, ਨਾਨਕ ਦਾਸ ਸਰਣਾਇਆ। ਮਲਾਰ ਮਹੱਲਾ ਪੰਜਵਾਂ। ਬਿਛੁਰਤ ਕਿਉ ਜੀਵੇ ਓਏ ਜੀਵਨ, ਚਿਤਹਿ ਉਲਾਸ ਆਸ ਮਿਲਬੇ ਕੀ, ਚਰਨ ਕਮਲ ਰਸ ਪੀਵਨ। ਰਹਾਉ। ਜਿਨ ਕਉ ਪਿਆਸ ਤੁਮਾਰੀ ਪ੍ਰੀਤਮ, ਤਿਨ ਕਉ ਅੰਤਰ ਨਾਹੀ। ਜਿਨ ਕਉ ਬਿਸਰੈ ਮੇਰੋ RAM ਪਿਆਰਾ, ਸੇ ਮੂਏ ਮਰ ਜਾਹੀ। ਮਨ ਤਨ ਰਵ ਰਹਿਆ ਜਗਦੀਸ਼ੁਰ, ਪੇਖਤ ਸਦਾ ਹਜੂਰੇ। ਨਾਨਕ ਰਵ ਰਹਿਓ ਸਭ ਅੰਤਰ, ਸਰਬ ਰਹਿਆ ਭਰਪੂਰੇ।